ਫਿਰ ਕਹਿੰਦੇ ਪੈਰਾਂ 'ਚ ਗੋਲੀਆਂ ਕਿਉਂ ਮਾਰਦੇ ਆ? ਫਿਰ ਗੈਂਗਸਟਰਾਂ ਦੇ ਪੈਰੀਂ ਹੱਥ ਲਾ ਦਈਏ? ਪ੍ਰਗਟ ਸਿੰਘ ਨੂੰ ਮੈਂ ਪੁੱਛਦਾ, ਤੂੰ ਦੱਸ ਦੇ ਕਿ ਗੈਂਗਸਟਰ ਪੁਲਿਸ ਦੇ ਥਾਣੇ ਤੇ ਹਮਲਾ ਕਰਦਾ, ਲੋਕਾਂ ਦੇ ਘਰਾਂ ਤੇ ਗੋਲੀਆਂ ਚਲਾਉਂਦਾ, ਉਹਦੇ ਨਾਲ ਫਿਰ ਕੀ ਸਲੂਕ ਕੀਤਾ ਜਾਵੇ? ਇੱਥੇ ਆ ਕੇ ਉਹ ਦੱਸ ਦੇ। ਬਾਜਵਾ ਸਾਹਿਬ, ਭਾਵੇਂ ਚਾਰ ਹੋਰ ਜਾਕਟਾਂ ਸੰਭਾਲੋ, ਚਾਰ ਹੋਰ ਪਜਾਮੀਆਂ ਸੰਭਾਲੋ, ਤੁਹਾਨੂੰ ਉਹ ਗੱਡੀਆਂ ਪੰਜਾਬ ਦੇ ਲੋਕ ਨਹੀਂ ਦਿੰਦੇ, ਤੁਹਾਨੂੰ ਵੇਖ ਚੁੱਕੇ ਨੇ। ਸਾਡੀ ਸਰਕਾਰ ਦੇ ਵਿੱਚ ਕਿਸੇ ਦੀ ਹਿੰਮਤ ਨਹੀਂ ਕਿ ਟੈਕਸ ਚੋਰੀ ਕਰ ਜੇ ਜਾਂ ਨਸ਼ਿਆਂ ਵਾਲੇ ਦਾ ਸਾਥ ਦੇ ਦੇ ਜਾਂ ਗੈਂਗਸਟਰਾਂ ਦਾ। ਅੱਜ ਗੱਲ ਕਰਦੇ ਆ ਗੈਂਗਸਟਰਾਂ ਦੀ, ਜੇ ਤਾਂ ਪ੍ਰਗਟ ਸਿੰਘ ਕਹਿੰਦੇ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਗੋਲੀਆਂ ਚੱਲਦੀਆਂ ਨੇ। ਅਸੀਂ ਕਿਹਾ ਜੇ ਗੋਲੀਆਂ ਚੱਲਦੀਆਂ, ਜੇ ਪੁਲਿਸ ਸਖਤ ਐਕਸ਼ਨ ਲੈਂਦੀ ਆ, ਫਿਰ ਕਹਿੰਦੇ ਪੈਰਾਂ 'ਚ ਗੋਲੀਆਂ ਕਿਉਂ ਮਾਰਦੇ ਆ? ਫਿਰ ਗੈਂਗਸਟਰਾਂ ਦੇ ਪੈਰੀਂ ਹੱਥ ਲਾ ਦਈਏ? ਜਿਹੜਾ ਜਾ ਕੇ ਮੰਦਰ ਸਾਹਿਬ, ਮੰਦਰ ਤੇ ਕੋਈ ਧਮਾਕਾ ਕਰਦਾ, ਪੁਲਿਸ ਥਾਣੇ 'ਚ ਧਮਾਕਾ ਕਰਦਾ, ਤੇ ਉਹਨੂੰ ਜਿਸ ਹਿਸਾਬ ਨਾਲ ਸਜ਼ਾ ਦਿੱਤੀ ਜਾ ਰਹੀ ਆ, ਪੰਜਾਬ ਪੁਲਿਸ ਅੱਜ ਦੇ ਰਹੀ ਆ। ਜੇ ਤਾਂ ਕਾਰਵਾਈ ਨਹੀਂ ਕਰਦੇ, ਫਿਰ ਉਧਰਲੇ ਪਾਸੇ ਜਾਂਦੇ ਆ। ਜੇ ਗੋਲੀ ਵੱਜਦੀ ਆ, ਫਿਰ ਕਹਿੰਦੇ ਜੀ ਪੁਲਿਸ ਦਾ ਰਾਜ ਆ ਗਿਆ। ਪ੍ਰਗਟ ਸਿੰਘ ਨੂੰ ਮੈਂ ਪੁੱਛਦਾ, ਤੂੰ ਦੱਸ ਦੇ ਕਿ ਗੈਂਗਸਟਰ ਪੁਲਿਸ ਦੇ ਥਾਣੇ ਤੇ ਹਮਲਾ ਕਰਦਾ, ਲੋਕਾਂ ਦੇ ਘਰਾਂ ਤੇ ਗੋਲੀਆਂ ਚਲਾਉਂਦਾ, ਉਹਦੇ ਨਾਲ ਫਿਰ ਕੀ ਸਲੂਕ ਕੀਤਾ ਜਾਵੇ? ਇੱਥੇ ਆ ਕੇ ਉਹ ਦੱਸ ਦੇ ਕਿ ਕਿਵੇਂ ਕਰੀਏ। ਸੋ ਕਹਿਣ ਦਾ ਮਤਲਬ ਦੋਨੇ ਪਾਸੇ ਚੱਲਦੇ ਆ। ਜੇ ਕਾਰਵਾਈ ਹੁੰਦੀ ਆ ਫੇਰ ਵੀ ਨਹੀਂ ਜਰਦੇ, ਜੇ ਨਹੀਂ ਹੁੰਦੀ ਫੇਰ ਕਹਿੰਦੇ ਹੁੰਦੀ ਨਹੀਂ ਗੀ। ਜਰਿਆ ਨਹੀਂ ਜਾ ਰਿਹਾਗਾ। ਗੱਲ ਤਾਂ ਇਹ ਆ ਗਈ, ਜਿਹੜੀਆਂ ਗੱਡੀਆਂ ਤੇ ਅੱਖ ਰੱਖੀ ਫਿਰਦੇ ਆ ਨਾ ਇਹ ਵੱਡੀਆਂ ਵੱਡੀਆਂ, ਬਾਜਵਾ ਸਾਹਿਬ, ਭਾਵੇਂ ਚਾਰ ਹੋਰ ਜਾਕਟਾਂ ਸੰਭਾਲੋ, ਚਾਰ ਹੋਰ ਪਜਾਮੀਆਂ ਸੰਭਾਲੋ, ਤੁਹਾਨੂੰ ਉਹ ਗੱਡੀਆਂ ਪੰਜਾਬ ਦੇ ਲੋਕ ਨਹੀਂ ਦਿੰਦੇ। ਤੁਹਾਨੂੰ ਵੇਖ ਚੁੱਕੇ ਨੇ, ਤੁਹਾਨੂੰ ਪਰਖ ਚੁੱਕੇ ਨੇ। ਅਸੀਂ ਜੋ ਕੰਮ ਕੀਤਾ ਲੋਕ ਜਾਣਦੇ। ਅਸੀਂ ਲੋਕਾਂ ਦੇ ਲੋਕਾਂ ਨੂੰ ਜਵਾਬ ਦੇਵਾ, ਪੰਜਾਬ ਦੇ ਲੋਕਾਂ ਨੂੰ ਜਵਾਬ ਦੇਵਾਂਗੇ। ਧੰਨਵਾਦ, ਤੁਸੀਂ ਮੈਨੂੰ ਇਸ ਬੋਲਣ ਦਾ ਮੌਕਾ ਦਿੱਤਾ।